ਸਾਡੇ ਪੰਜਾਬ ਦਾ ਕੌਮੀ ਸ਼ਹੀਦ ਬਾਈ ਦੀਪ ਸਿੰਘ ਸਿੱਧੂ ਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆ, ਉਹਨਾਂ ਦੀ ਯਾਦ 'ਚ ਪਿੰਡ ਉਪਲੀ ਵਿਖੇ ਕਿੰਨੀ ਡੇਟ ਨੂੰ ਟੂਰਨਾਮੈਂਟ ਹੋ ਰਿਹਾ ਬਾਈ?
6 ਤੇ 7 ਮਾਰਚ ਬਾਈ।
ਸ਼ਹੀਦ ਊਧਮ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਇਹ ਟੂਰਨਾਮੈਂਟ ਹੋ ਰਿਹਾ ਹੈਗਾ। ਤੇ ਪਹਿਲਾ ਇਨਾਮ ਕਿੰਨਾ ਬਾਈ?
ਓਪਨ ਦਾ ਪਹਿਲਾ ਇਨਾਮ 61,000 ਆ ਵੀਰੇ, ਦੂਜਾ ਇਨਾਮ 41,000 ਆ।
ਤੇ ਕਰਵਾ ਰਿਹਾ ਕਲੱਬ ਪ੍ਰਧਾਨ ਬਾਈ ਜਗਸੀਰ ਸਿੰਘ ਸਿੱਧੂ, ਚਮਕੌਰ ਭੁੱਲਰ, ਬੰਟੀ, ਬਾਈ ਸੋਨੀ ਖਾਨ ਉਪਲੀ, ਨੈਬੀ, ਬਾਈ ਹਰਮਿੰਦਰ ਤੇ ਕੁਲਦੀਪ ਸਿੰਘ। ਸੋ ਕਬੱਡੀ ਖਿਡਾਰੀ ਤੇ ਕਬੱਡੀ ਪ੍ਰਸ਼ੰਸਕਾਂ ਨੂੰ ਜ਼ਰੂਰ ਬੇਨਤੀ ਆ, ਕਿੰਨੀ ਡੇਟ ਨੂੰ ਪਹੁੰਚਣ ਬਾਈ?
6 ਤੇ 7 ਵੀਰੇ।
ਜਿਹੜੇ ਸਭ ਤੋਂ ਵਧੀਆ ਖਿਡਾਰੀ ਖੇਡਣਗੇ, ਬੈਸਟ ਖਿਡਾਰੀ ਬਾਈ, ਉਹਨਾਂ ਲਈ ਕੀ ਆ?
ਉਹਨਾਂ ਨੂੰ 21-21 ਹਜ਼ਾਰ ਰੁਪਇਆ ਬਾਈ ਬੈਸਟਾਂ ਨੂੰ, ਉਹ ਕਬੱਡੀ ਓਪਨ ਦਿਆਂ ਨੂੰ। ਜਿਹੜੇ ਕਬੱਡੀ 75 ਕਿਲੋ ਦੇ ਬੈਸਟ ਰੇਡਰ ਤੇ ਜਾਫੀ ਨੂੰ ਕੱਪ ਨੇ ਬਾਈ।
ਅੱਛਾ, ਸਹਿਯੋਗ ਸਾਰਾ ਪਿੰਡ ਦੇ ਰਿਹਾ ਪੂਰਾ ਵਧੀਆ ਬਈ?
ਸਾਰਾ ਪਿੰਡ, ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਆ ਬਾਈ।
ਅੱਛਾ, ਸਾਰਾ ਪਿੰਡ ਰਲ ਮਿਲ ਕੇ ਕਰਵਾ ਰਹੇ ਹੋ।
ਸਾਰਾ ਪਿੰਡ ਰਲ ਮਿਲ ਕੇ, ਹਾਂਜੀ ਹਾਂਜੀ।
ਵਧੀਆ ਗੱਲ ਆ ਬਈ, ਵਧੀਆ ਉਪਰਾਲਾ। ਸੋ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਆਪਣੇ ਆਪਣੇ ਪਿੰਡਾਂ 'ਚ ਅਜਿਹੇ ਉਪਰਾਲੇ ਜ਼ਰੂਰ ਕਰੋ, ਜਿਹੜੇ ਵੀ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਦੇ ਨਸ਼ੇ ਨਾਲ ਜੋੜੋ, ਤਾਂ ਕਿ ਹੋਰ ਨਸ਼ਿਆਂ ਤੋਂ ਦੂਰ ਹੋ ਕੇ ਉਹ ਖੇਡਾਂ ਦੇ ਨਸ਼ਿਆਂ ਨਾਲ ਜੁੜਨ। ਸੁਨੇਹਾ ਚੰਗਾ ਲੱਗਿਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।